ਐਵੇਂ ਸਤਿ ਸ੍ਰੀ ਅਕਾਲ ਬਾਬਿਓ। ਸੁਰਿੰਦਰ ਸੋਨੀਆ ਕਹਿੰਦੀ ਅਮਰ ਸਿੰਘ ਚਮਕੀਲਾ ਇੰਨਾ ਨੇਕ ਦਿਲ ਬੰਦਾ ਸੀ ਤੇ ਇੰਨਾ ਚੰਗਾ ਸੀਗਾ, ਉਹਨੇ ਕਦੇ ਮੈਨੂੰ ਅੱਖ ਭਰ ਕੇ ਨਹੀਂ ਸੀ ਤੱਕਿਆ। ਟਕੂਏ ਤੇ ਟਕੂਆ ਜਦੋਂ ਪਹਿਲੀ ਜਿਹੜੀ ਕੈ ਤਵਾ ਸੀਗਾ ਨਾ ਸਾਡਾ ਰਿਲੀਜ਼ ਹੋਇਆ, ਬਹੁਤ ਚੱਲ ਗਿਆ। ਉਸ ਤੋਂ ਬਾਅਦ ਮੈਂ ਬਹੁਤ ਪ੍ਰੋਗਰਾਮ ਚਮਕੀਲੇ ਨਾਲ ਕੀਤੇ, ਖਾੜੇ ਲਾਏ ਅਸੀਂ, ਪਰ ਉਹ ਭੈਣ ਜੀ ਕਹਿ ਕੇ ਬੁਲਾਉਂਦਾ ਹੁੰਦਾ ਸੀ। ਹਮੇਸ਼ਾ ਉਹਦੀ ਨਿਗਾਹ ਮੇਰੇ ਪੈਰਾਂ 'ਤੇ ਹੁੰਦੀ ਸੀ, ਕਦੇ ਉਹਨੇ ਮੇਰੇ ਮੂੰਹ ਵੱਲ ਨੂੰ ਤਾਂ ਦੇਖਿਆ ਨਹੀਂ ਸੀ। ਜਿਸ ਚਮਕੀਲੇ ਬਾਰੇ ਇੰਨਾ ਆਵਾ ਤਵਾ ਬੋਲਿਆ ਜਾਂਦਾ, ਮੈਂ ਉਹਦੀ ਗਵਾਹੀ ਭਰਦੀ ਹਾਂ ਇਸ ਗੱਲ ਦੀ ਕਿ ਚਮਕੀਲਾ ਗੀਤ ਜ਼ਰੂਰ ਲਿਖ ਲੈਂਦਾ ਸੀਗਾ, ਪਰ ਉਹਨੇ ਕਦੇ ਉੱਦਾਂ ਔਰਤ ਦੇ ਨਾਲ ਕਦੇ ਕੋਈ ਬਦਸਲੂਕੀ ਨਹੀਂ ਕੀਤੀ ਸੀ, ਕਦੇ ਇੱਕ ਸ਼ਬਦ ਤੱਕ ਵੀ ਮੰਦਾ ਚੰਗਾ। ਹਾਲਾਂਕਿ ਮੇਰੇ ਨਾਲ ਬਾਅਦ 'ਚ ਉਹਦਾ ਪੈਸਿਆਂ ਪੂਸਿਆਂ ਬਦਲੇ ਹੋ ਵੀ ਗਿਆ, ਸਾਡੀ ਜੋੜੀ ਟੁੱਟ ਗਈ, ਪਰ ਫਿਰ ਵੀ ਚਮਕੀਲੇ ਨੇ ਕਦੇ ਕੋਈ ਆਪਣੇ ਮੂੰਹੋਂ ਸ਼ਬਦ ਨਹੀਂ ਸੀ ਮੈਨੂੰ ਕਿ ਇਹੋ ਕਹਿਣਾ, ਭੈਣ ਜੀ ਠੀਕ ਆ, ਜੋ ਵੀ ਹੋ ਗਿਆ ਸਹੀ ਆ, ਭੈਣ ਜੀ ਸਹੀ ਆ, ਤੇ ਇਸ ਤਰ੍ਹਾਂ ਹੀ ਕਰਦਾ ਰਿਹਾ ਚਮਕੀਲਾ। ਤੇ ਕਹਿੰਦੀ ਮੈਂ ਉਹਨੂੰ ਬਹੁਤ ਪਿਆਰ ਵੀ ਕਰਦੀ ਹਾਂ ਤੇ ਉਹਦੀ ਇੱਜ਼ਤ ਵੀ ਕਰਦੀ ਹਾਂ ਕਿ ਚਮਕੀਲਾ ਬਹੁਤ ਵੱਡਾ ਫਨਕਾਰ ਸੀ ਜਿਹੜਾ ਸਾਡੇ ਕੋਲੋਂ ਖੋਹ ਲਿਆ ਗਿਆ।